ਜਦ ਦਿਲਾਂ ਵਿੱਚ ਇੰਨੀ ਨਫ਼ਰਤ ਭਰੀ ਹੋਈ ਹੋਵੇ ਤਾਂ ਉਹ ਨਫ਼ਰਤ ਬੰਬਾਂ ਦੇ ਧਮਾਕਿਆਂ ਵਿੱਚ ਕਿਵੇਂ ਨਹੀਂ ਸੁਣਾਈ ਦੇਵੇਗੀ? ਦੁਨੀਆ ਭਰ ਦੇ ਕੱਟੜ ਲੜਾਕੂ, ਪਾਕਿਸਤਾਨ ਵਿੱਚ ਇਕੱਠੇ ਹੋਏ ਸਾਊਦੀ ਪੈਸੇ ਅਤੇ ਅਮਰੀਕੀ ਰਾਜਨੀਤਕ ਤਾਕਤ ਦੇ ਆਧਾਰ ਤੇ ਨਵੇਂ-ਨਵੇਂ ਮਦਰਸੇ ਬਣਾਏ ਗਏ ਪਾਕਿਸਤਾਨ ਅਫਗਾਨਿਸਤਾਨ ਸਰਹੱਦ ਤੇ, ਜਿੱਥੇ ਸਿਰਫ ਤੇ ਸਿਰਫ ਹਿੰਸਾ ਅਤੇ ਕਤਲ ਦੀ ਸਿੱਖਿਆ ਦਿੱਤੀ ਜਾਂਦੀ ਸੀ। ਜ਼ਿਆਦਾਤਰ german ਲੋਕਾਂ ਨੂੰ ਇਹ ਯਕੀਨ ਹੀ ਨਹੀਂ ਸੀ ਆਉਂਦਾ, ਉਹ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ ਸੀ ਕਿ ਗੈਸ ਚੈਂਬਰ ਵਰਗਾ ਕੁਝ ਹੁੰਦਾ ਵੀ ਹੈ। ਉਹਨਾਂ ਨੂੰ ਭਰ ਕੇ ਲਿਜਾਇਆ ਜਾਂਦਾ ਸੀ ਬੱਸਾਂ ਵਿੱਚ ਬਿਠਾ ਕੇ ਆਉਸ਼ਵਿਟਸ, ਵੇਖੋ ਇੱਥੇ ਇਹ ਸਭ ਕੁਝ ਹੈ। ਉਹ ਮੰਨਦੇ ਨਹੀਂ ਸੀ। ਜਦੋਂ ਉਹਨਾਂ ਦੇ ਸਾਹਮਣੇ ਇੱਕਦਮ ਅਟਲ ਸਬੂਤ ਰੱਖ ਦਿੱਤੇ ਗਏ ਤਾਂ ਸੈਂਕੜਿਆਂ ਹਜ਼ਾਰਾਂ german ਅਜਿਹੇ ਸਨ ਜੋ sadma ਵਿੱਚ ਚਲੇ ਗਏ। ਪਰ ਹਰ ਵਿਅਕਤੀ ਫਿਰ ਵੀ ਇਹੀ ਕਹਿੰਦਾ ਹੈ ਕਿ ਨਹੀਂ, ਮੈਂ ਥੋੜ੍ਹੀ ਜ਼ਿੰਮੇਵਾਰ ਹਾਂ, ਨਹੀਂ ਮੈਂ ਤਾਂ ਨਹੀਂ ਵੇਖਿਆ। ਸਾਹਿਬ, ਤੁਸੀਂ ਹੀ ਜ਼ਿੰਮੇਵਾਰ ਹੋ। ਜਦ ਤੱਕ ਇਨਸਾਨ ਦਾ ਦਿਲ ਨਹੀਂ ਬਦਲਦਾ ਨਾ, ਤਦ ਤੱਕ ਕੁਝ ਵੀ ਨਹੀਂ ਬਦਲਦਾ। raktbeej ਦੀ ਕੀ ਕਹਾਣੀ ਸੀ? ਤਾਂ raktbeej ਇੱਕ ਦੈਂਤ ਸੀ ਅਤੇ ਉਸ ਦੀ ਖਾਸ ਗੱਲ ਇਹ ਸੀ ਕਿ ਜੇ ਉਸ ਨੂੰ ਮਾਰਿਆ ਜਾਵੇ ਤਾਂ ਜਿੱਥੇ-ਜਿੱਥੇ ਉਸ ਦੇ ਖੂਨ ਦੀ ਬੂੰਦ ਡਿੱਗਦੀ, ਉੱਥੇ-ਉੱਥੇ ਇੱਕ ਹੋਰ raktbeej ਖੜ੍ਹਾ ਹੋ ਜਾਂਦਾ, ਇੱਕ ਹੋਰ ਦੈਂਤ ਖੜ੍ਹਾ ਹੋ ਜਾਂਦਾ। ਮਾਰਨਾ ਬਹੁਤ ਔਖੀ ਗੱਲ ਸੀ। ਤਾਂ ਸਿਰਫ ਮਾਰਨ ਨਾਲ ਆਤੰਕੀ ਨਹੀਂ ਮੁੱਕਦੇ। ਹਰ ਆਤੰਕੀ raktbeej ਹੁੰਦਾ ਹੈ ਅਤੇ ਕਿਤੇ ਨਾ ਕਿਤੇ ਉਹ ਚਾਹੁੰਦਾ ਹੈ ਕਿ ਉਹ ਮਾਰੇ ਜਾਣ, ਜਾਂ ਘੱਟੋ ਘੱਟ ਜੋ ਉਸ ਦੇ ਆਕਾ ਹੁੰਦੇ ਹਨ ਉਹ ਚਾਹੁੰਦੇ ਹਨ ਕਿ ਉਹ ਮਾਰੇ ਜਾਣ, ਕਿਉਂਕਿ ਜਦੋਂ ਉਹ ਮਾਰੇ ਜਾਂਦੇ ਹਨ ਨਾ, ਤਾਂ ਫਿਰ ਉਹਨਾਂ ਦੀ sahadat ਦੀਆਂ ਕਹਾਣੀਆਂ ਸੁਣਾ ਕੇ raktbeej ਵਾਂਗ ਸੌ ਹੋਰ ਆਤੰਕੀ ਖੜ੍ਹੇ ਕਰ ਦਿੱਤੇ ਜਾਂਦੇ ਹਨ। ਜੇ ਆਤੰਕਵਾਦ ਨੂੰ ਮੂਲ ਤੋਂ ਖਤਮ ਕਰਨਾ ਹੈ ਤਾਂ ਉਸ ਨੂੰ ਉੱਥੋਂ ਹੀ ਖਤਮ ਕਰਨਾ ਪਵੇਗਾ ਜਿੱਥੋਂ ਉਹ ਪੈਦਾ ਹੁੰਦਾ ਹੈ, ਅਤੇ ਉਹ ਪੈਦਾ ਹੁੰਦਾ ਹੈ ਇਨਸਾਨ ਦੇ ਮਨ ਵਿੱਚ। ਜਦ ਤੱਕ ਇਨਸਾਨ ਦਾ ਦਿਲ ਨਹੀਂ ਬਦਲਦਾ ਨਾ, ਤਦ ਤੱਕ ਕੁਝ ਵੀ ਨਹੀਂ ਬਦਲ ਸਕਦਾ।